ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੀ ਆ ਵੀ ਆਪਾਂ ਹਰ ਇੱਕ ਪਿੰਡ ਦੇ ਵਿੱਚ ਜਾ ਕੇ, ਜਿਵੇਂ ਕਿ ਜਿੱਥੇ ਕੋਈ ਟੈਲੈਂਟ ਵਾਲੇ ਬੱਚੇ ਵਧੀਆ, ਕੋਈ ਪੁਰਾਣੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਉਹ ਤੁਹਾਨੂੰ ਇਸ ਚੈਨਲ ਰਾਹੀਂ, ਇਸ ਪੇਜ ਰਾਹੀਂ ਆਪਾਂ ਤੁਹਾਡੇ ਸਾਹਮਣੇ ਰੂਬਰੂ ਕਰਦੇ ਹਾਂ। ਜਿਵੇਂ ਕਿ ਅੱਜ ਆਪਾਂ ਪਹੁੰਚੇ ਹਾਂ ਪਿੰਡ ਮੂਨਕ ਤੇ ਤੁਹਾਡੇ ਸਾਹਮਣੇ ਆ ਜਿਵੇਂ ਕਿ ਆਪਣਾ ਛੋਟਾ ਵੀਰ ਕਮਲ, ਤੇ ਲਗਭਗ ਸਾਰੇ ਜਾਣਦੇ ਨੇ, ਜਿਵੇਂ ਕਿ ਇੰਸਟਾ ਤੇ ਬਹੁਤ ਜ਼ਿਆਦਾ ਅੱਜ ਕੱਲ੍ਹ ਚਰਚਾ ਦੇ ਵਿੱਚ ਨੇ। ਬਹੁਤ ਵਧੀਆ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ, ਕਿਉਂਕਿ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ, ਜਿਵੇਂ ਅਲੱਗ-ਅਲੱਗ ਟੂਰਨਾਮੈਂਟਾਂ 'ਤੇ ਜਾ ਕੇ ਆਪਣਾ ਜੋ ਗੁਣ ਆ ਇਹਦੇ ਵਿੱਚ, ਉਹ ਜਾ ਕੇ ਉੱਥੇ ਸਾਰੇ ਜਿੰਨੇ ਸਰੋਤੇ ਹੁੰਦੇ ਆ ਉਹਨਾਂ ਦੇ ਅੱਗੇ ਜਾ ਕੇ ਇਹਨਾਂ ਨੇ ਪ੍ਰਦਰਸ਼ਨ ਕਰਕੇ ਦਿਖਾਉਣਾ ਹੁੰਦਾ। ਅਤੇ ਜਿਵੇਂ ਆਪਾਂ ਅੱਜ ਗੱਲ ਕਰਦੇ ਹਾਂ ਇਸ ਬੱਚੇ ਨਾਲ, ਇਸ ਵੀਰ ਨਾਲ, ਟੂਰਨਾਮੈਂਟਾਂ ਦੇ ਵਿੱਚ ਖੇਡਣ ਲਈ ਜਾ ਰਹੇ ਹੋ ਅਤੇ ਬਹੁਤ ਤੁਹਾਡੇ ਲਈ ਮਾਣ ਵਾਲੀ ਗੱਲ ਆ। ਜਿਵੇਂ ਸਾਡੇ ਇਲਾਕੇ ਦੇ, ਸਾਡੇ ਪਿੰਡਾਂ ਦੇ ਵਿੱਚੋਂ ਨੌਜਵਾਨ ਜਿਵੇਂ ਕਿ ਇੱਦਾਂ ਦੇ ਉੱਠ ਕੇ ਆ ਰਹੇ ਨੇ, ਅਤੇ ਉਹਨਾਂ ਨੂੰ ਤੁਸੀਂ ਪਹਿਲਾਂ ਤਾਂ ਇੱਦਾਂ ਗਾ ਵੀ ਪਹਿਲਾ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜਿਹੜੇ ਵੀਡੀਓ ਦੇਖ ਰਹੇ ਨੇ ਸਾਰੇ ਵੀਰ ਭਰਾਵਾਂ ਦਾ, ਅਤੇ ਧੰਨਵਾਦ ਬਈ ਤੁਸੀਂ ਮੇਰੇ ਪਿੰਡ ਆਏ ਮੂਣਕ, ਬਹੁਤ ਦਿਲੋਂ ਧੰਨਵਾਦ, ਤੁਸੀਂ ਇੰਟਰਵਿਊ ਕਰ ਰਹੇ ਹੋ ਮੇਰੇ। ਮੈਂ ਸਾਰੇ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਇਹੀ ਸੇਧ ਦੇਣਾ ਚਾਹੁੰਦਾ, ਜਿੰਨੀ ਮੈਨੂੰ ਨੌਲੇਜ ਹੈ, ਜਿੰਨਾ ਮੈਨੂੰ ਪਤਾ ਹੈ, ਕਿ ਆਓ ਆਪਾਂ ਸਾਰੇ ਰਲ ਮਿਲ ਕੇ ਖੇਡਾਂ ਦੇ ਵੱਲ ਅਤੇ ਤੰਦਰੁਸਤੀ ਦੇ ਵੱਲ ਵਧੀਏ ਅਤੇ ਚੰਗੀ ਸਿਹਤ ਨੂੰ ਅਪਣਾ ਕੇ ਆਪਾਂ ਪੰਜਾਬ ਨੂੰ ਖੇਲਦਾ ਪੰਜਾਬ, ਤੰਦਰੁਸਤ ਪੰਜਾਬ ਬਣਾਈਏ।
ਹਾਂਜੀ, ਆਪਾਂ ਇਸ ਵੀਰ ਨੂੰ ਹੁਣ ਗੱਲ ਪੁੱਛ ਰਹੇ ਹਾਂ ਕਿਉਂਕਿ ਇਹ ਬਹੁਤ ਛੋਟੇ ਲੈਵਲ ਦੇ ਵਿੱਚੋਂ, ਗਰੀਬ ਘਰ ਦੇ ਵਿੱਚੋਂ ਬੱਚਾ ਗਾ, ਜਿਹੜੇ ਨੇ ਅੱਜ ਸਾਰੇ ਏਰੀਏ ਦੇ ਵਿੱਚ। ਹਾਂਜੀ ਕਮਲ ਜੀ, ਤੁਹਾਡਾ ਇਸ ਦੇ ਵਿੱਚ ਇੰਟਰਸਟ ਕਿਵੇਂ ਵਧਿਆ ਤੇ ਕਿਵੇਂ ਸ਼ੌਂਕ ਪੈਦਾ ਹੋਇਆ?
ਇਹ ਜਿਹੜੀ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਯੋਗਾ ਜਿਮਨਾਸਟਿਕ ਦੀ ਜਿਹੜੀ ਮੈਂ ਕਰਦਾ ਜੀ, ਇਹ ਮੇਰੇ ਭਰਾ ਨੂੰ ਸ਼ੌਂਕ ਸੀ ਕਰਨ ਦਾ।
ਹਾਂਜੀ, ਓਕੇ।
ਬਟ ਭਰਾ ਦਾ ਵੱਡਾ, ਮੈਂ ਫੈਮਿਲੀ 'ਚ ਸਾਰਿਆਂ ਤੋਂ ਛੋਟਾ, ਮੇਰਾ ਭਰਾ ਵੱਡਾ ਮੈਥੋਂ। ਤਾਂ ਜਦੋਂ ਉਹ ਵੱਡਾ ਹੋਇਆ, ਕੰਮ ਦੀ ਜ਼ਿੰਮੇਵਾਰੀ ਪੈ ਗਈ, ਤਾਂ ਉਸ ਤੋਂ ਬਾਅਦ ਮੇਰੇ ਭਰਾ ਨੇ ਮੈਨੂੰ ਇਹ ਫੀਲਡ ਦੇ ਵਿੱਚ ਪਾ ਤਾ। ਹਲਕੀ ਹਲਕੀ ਐਕਸਰਸਾਈਜ਼ਾਂ ਕਰਨੀਆਂ। ਮੇਰੇ ਭਰਾ ਦਾ ਦੋਸਤ ਮੇਰਾ ਟੀਚਰ ਹੈ, ਮੇਰੇ ਭਰਾ ਨੇ ਆਪਣੇ ਦੋਸਤ ਕੋਲ ਮੈਨੂੰ ਭੇਜਿਆ, ਉਹਨੇ ਮੈਨੂੰ ਸਿਖਾਇਆ ਅਤੇ ਇਹ ਗੇਮ ਕਰਦੇ ਮੈਨੂੰ 8 ਸਾਲ ਹੋ ਗਏ। ਬਸ 2-3 ਮਹੀਨਿਆਂ ਤੱਕ ਮੈਨੂੰ 9 ਸਾਲ ਕੰਪਲੀਟ ਹੋ ਜਾਣਗੇ ਗੇਮ ਕਰਦੇ। ਐਵੇਂ ਮੈਨੂੰ ਹੌਲੀ ਹੌਲੀ ਮੈਂ ਪ੍ਰੈਕਟਿਸ ਕਰਦਾ ਗਿਆ, ਮੈਨੂੰ ਸ਼ੌਂਕ ਪੈਦਾ ਹੋ ਗਿਆ ਅਤੇ ਮੈਂ ਯੋਗਾ ਦੇ ਵਿੱਚ, ਜਿਮਨਾਸਟਿਕ ਦੇ ਵਿੱਚ, ਜਿਹੜੀ ਤੁਸੀਂ ਵੀਡੀਓ ਦੇਖਦੇ ਹੋ ਮੇਰੀ, ਉਹ ਗੇਮ ਦੇ ਵਿੱਚ ਮੈਂ ਪੈ ਗਿਆ।
ਹਾਂਜੀ, ਜਿਵੇਂ ਕਿ ਤੁਹਾਨੂੰ ਬੱਚੇ ਨੇ ਦੱਸਿਆ ਵੀ 9 ਸਾਲ ਹੋਣ ਵਾਲੇ ਨੇ, ਤੇ 9 ਸਾਲਾਂ ਦੇ ਵਿੱਚ ਆ ਕੇ ਤੁਹਾਡੇ ਸਾਹਮਣੇ, ਜਿਵੇਂ ਕਿ ਲੋਕਾਂ ਦੇ ਸਾਹਮਣੇ, ਦਰਸ਼ਕਾਂ ਦੇ ਸਾਹਮਣੇ ਤੇ ਤੁਹਾਨੂੰ ਜਿੰਨੇ ਇਸ ਦੇ ਵਿੱਚ ਗੁਣ ਨੇ ਤੁਹਾਨੂੰ ਦਿਖਾਉਂਦਾ ਗਾ, ਕਿਉਂਕਿ ਹਰ ਇੱਕ ਬੰਦੇ ਨੂੰ ਚਾਹੀਦਾ ਵੀ ਇਸ ਦੇ ਵਿੱਚ ਕੋਈ ਵੀ ਚੀਜ਼ ਆ ਬਣਨ ਦੇ ਵਿੱਚ ਟਾਈਮ ਜ਼ਰੂਰ ਲੱਗਦਾ। ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਆ, 9 ਸਾਲਾਂ ਦੇ ਵਿੱਚ ਬੱਚਾ ਇੱਥੋਂ ਤੱਕ ਅੱਜ ਇਸ ਨੇ 2 ਸਾਲਾਂ ਦੇ ਵਿੱਚ ਬੱਲੇ ਬੱਲੇ ਕਰਾ ਰੱਖੀ ਆ। ਤੇ ਇੱਕ ਆਪਾਂ ਕਮਲ ਜੀ ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਤੁਹਾਡੀ ਐਜੂਕੇਸ਼ਨ ਜਾਂ ਪੜ੍ਹਾਈ ਲਾ ਲਓ ਆਪਾਂ ਵੀ ਤੁਹਾਨੂੰ ਕਿੰਨੇ ਕੁ ਸਮੇਂ ਤੱਕ ਤੁਸੀਂ ਕੀਤੀ ਆ ਤੇ ਹੁਣ ਇਸ ਟਾਈਮ ਕਿਹੜੀ ਸਟੱਡੀ ਤੁਸੀਂ ਕਿੱਥੋਂ ਤੱਕ ਕਰ ਰਹੇ ਹੋ?
ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਜੀ।
ਹਾਂਜੀ।
ਉਸ ਤੋਂ ਬਾਅਦ ਮੈਨੇ ਇਸ ਸਾਲ ਯੋਗਾ ਡਿਪਲੋਮਾ ਕੰਪਲੀਟ ਕਰਿਆ ਯੋਗਾ ਦਾ, ਅਤੇ ਹੁਣੀ ਮੇਰਾ ਇਸ ਮਹੀਨੇ ਕੰਪਲੀਟ ਹੋਇਆ ਅਤੇ ਅੱਗੇ ਮੈਂ ਸਟੱਡੀ ਦੀ ਐਡਮਿਸ਼ਨ ਕਰਵਾਉਣੀ ਹੈ।
ਹਾਂਜੀ। ਇੱਕ ਜੀ, ਇੱਕ ਤੁਹਾਨੂੰ ਪੁੱਛਣਾ ਚਾਹੁੰਦੇ ਹੋ ਵੀ ਤੁਸੀਂ ਜਿਵੇਂ ਆਪਣੇ ਮੂਨਕ ਤੁਹਾਡਾ ਪਿੰਡ ਸ਼ਹਿਰ ਆ ਗਿਆ, ਤੁਸੀਂ ਇੱਥੇ ਲੋਕਲ ਪੜ੍ਹੇ ਹੋ ਜਾਂ ਬਾਹਰੇ ਸਟੱਡੀ ਕੀਤੀ ਕਿਤੇ?
ਸਟੱਡੀ ਮੇਰੀ ਚੱਲ ਰਹੀ ਹੈ ਲਾ ਲਓ। ਗ੍ਰੈਜੂਏਸ਼ਨ ਮੈਂ ਲੋਕਲ ਕੀਤੀ ਹੈ, ਇੱਥੇ ਸਾਡੇ ਕੋਲਜ ਹੈ ਪੰਜਾਬੀ ਯੂਨੀਵਰਸਿਟੀ ਕੋਲਜ, ਅਤੇ ਡਿਪਲੋਮਾ ਮੈਂ ਬਾਹਰੋਂ ਕੀਤਾ ਪਟਿਆਲਾ ਸਾਈਡ।
ਓਕੇ ਜੀ, ਠੀਕ ਹੈ ਜੀ। ਜਿਵੇਂ ਕਿ ਇੱਕ ਆਪਾਂ ਹੋਰ ਤੁਹਾਨੂੰ ਪੁੱਛਦੇ ਹਾਂ ਵੀ ਜਿਵੇਂ ਕਿਸੇ ਬੱਚੇ ਦਾ ਹੋਰ ਮਨ ਦੇ ਵਿੱਚ ਹੁੰਦਾ ਇੱਦਾਂ ਦਾ ਸਵਾਲ ਵੀ ਜਿਵੇਂ ਅੱਜ ਕਮਲ ਅੱਜ ਇਸ ਤਰ੍ਹਾਂ ਕਿਉਂਕਿ ਬੱਲੇ ਬੱਲੇ ਕਰਾ ਰਿਹਾ, ਵੀ ਮੈਂ ਵੀ ਇੱਕ ਦਿਨ ਇਸੇ ਤਰ੍ਹਾਂ ਹੀ ਕਰਾਂ, ਤੇ ਵੀ ਕੋਈ ਕਿਸੇ ਨੂੰ ਸਿਖਾਉਣ ਦਾ ਜਾਂ ਕੋਈ ਸਿੱਖਣ ਦਾ ਚਾਹਵਾਨ ਹੋਵੇ ਤੁਹਾਡੇ ਨਾਲ ਉਹ ਸੰਪਰਕ ਕਰ ਸਕਦਾ?
ਹੁਣ ਦੇਖੋ ਜੀ, ਮੈਂ ਪਿਛਲੇ ਸਾਲ 8-9 ਮਹੀਨੇ ਮੈਂ ਪਾਰਕ ਦੇ ਵਿੱਚ ਯੋਗਾ ਦੀ ਫ੍ਰੀ ਟ੍ਰੇਨਿੰਗ ਦਿੱਤੀ ਮੈਂ ਕੁੜੀਆਂ ਨੂੰ ਸਪੈਸ਼ਲ, ਕਿਉਂਕਿ ਕਹਿੰਦੇ ਨਾ ਵੀ ਕੁੜੀਆਂ ਕੁਛ ਕਰ ਨਹੀਂ ਸਕਦੀਆਂ, ਤਾਂ ਮੈਂ ਇਸ ਲਈ ਸਰਕਾਰੀ ਸਕੂਲ ਤੋਂ ਕੁੜੀਆਂ ਮੈਂ ਚੁਣੀਆਂ, 8-9 ਕੁੜੀਆਂ ਸੀਆਂ ਅਤੇ 8-9 ਕੁੜੀਆਂ ਨੂੰ ਮੈਂ 8-9 ਮਹੀਨੇ ਪ੍ਰੈਕਟਿਸ ਕਰਵਾਈ ਵਧੀਆ, ਅਤੇ ਉਹ ਕੁੜੀਆਂ ਹੁਣ ਸਟੇਟ ਖੇਡ ਕੇ ਆਈਆਂ ਨੇ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਸਿਖਾ ਤਾ ਅਤੇ ਹੁਣ ਉਹ ਆਪ ਪ੍ਰੈਕਟਿਸ ਕਰਦੇ ਨੇ ਘਰੇ ਪਾਰਕ 'ਚ, ਕਿਉਂਕਿ ਹੁਣ ਮੈਂ ਵੀ ਪੜ੍ਹ ਰਿਹਾ, ਮੈਨੂੰ ਵੀ ਟਾਈਮ ਚਾਹੀਦਾ ਮੇਰੀ ਗੇਮ ਵਾਸਤੇ। ਤਾਂ ਹੁਣ ਮੈਂ ਕੋਸ਼ਿਸ਼ ਕਰਾਂਗਾ ਅੱਗੇ, ਮੈਨੂੰ ਬਹੁਤ ਕਹਿੰਦੇ ਨੇ ਵੀਡੀਓ ਦੇ ਵਿੱਚ ਵੀ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕਰੋ, ਤਾਂ ਮੇਰੀ ਸਭ ਤੋਂ ਜ਼ਿਆਦਾ ਇਹੀ ਕੋਸ਼ਿਸ਼ ਰਹੂਗੀ, ਕਿਉਂਕਿ ਮੇਰੀ ਵੀਡੀਓ ਕਾਫੀ ਪੰਜਾਬ ਦੇ ਏਰੀਏ 'ਚ ਮੁੰਡੇ ਕੁੜੀਆਂ ਛੋਟੇ ਜਵਾਕ ਦੇਖਦੇ ਨੇ, ਤਾਂ ਮੈਂ ਵੀਡੀਓ ਦੇ ਰਾਹੀਂ ਕੋਸ਼ਿਸ਼ ਕਰਾਂਗਾ ਸਿਖਾਉਣ ਦੀ।
ਸਹੀ ਗੱਲ ਜੀ।
ਜੇ ਹੋ ਸਕਿਆ ਮੈਂ ਫਿਜ਼ੀਕਲ ਵੀ ਪ੍ਰੈਜੈਂਟ ਹੋ ਕੇ ਉਹਨਾਂ ਨੂੰ ਸਿਖਾਵਾਂਗਾ ਜਿੰਨਾ ਮੈਥੋਂ ਹੋ ਸਕਿਆ, ਨਹੀਂ ਵੀਡੀਓ ਦੇ ਰਾਹੀਂ ਮੈਂ ਰੀਲਾਂ ਦੇ 'ਤੇ ਵੀਡੀਓ ਪਾ ਕੇ ਮੈਂ ਸਿਖਾਉਣ ਦੀ ਕੋਸ਼ਿਸ਼ ਕਰਦਾ, ਕਸਰਤਾਂ ਮੈਂ ਦੱਸਦਾ, ਅਤੇ ਅੱਗੇ ਵੀ ਕੋਸ਼ਿਸ਼ ਰਹੂਗੀ ਵੀ ਆਪਾਂ ਮੁੰਡੇ ਕੁੜੀਆਂ ਨੂੰ ਗੇਮਾਂ ਦੇ ਵਿੱਚ ਪਾਈਏ।
ਦੇਖੋ ਬਈ, ਜਿਵੇਂ ਕਿ ਤੁਹਾਡੇ ਸਾਹਮਣੇ ਆ, ਇਸ ਬੱਚੇ ਨੇ ਆਪਦਾ ਖੁਦ ਰੁਜ਼ਗਾਰ ਚਲਾਇਆ, ਇੱਕ ਨੰਬਰ ਇੱਕ ਆਪਦੇ ਮਾਂ ਪਿਓ ਦਾ, ਆਪਦੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਤੇ ਨੰਬਰ ਹੋਰ ਇੱਕ ਤੁਸੀਂ ਨੋਟ ਕਰਿਓ ਇਸ ਦੇ ਵਿੱਚ ਵੀ ਇਸ ਨੇ ਦੱਸਿਆ ਵੀ ਬੱਚਿਆਂ ਨੂੰ ਮੈਂ ਸਿਖਾਇਆ, ਸਟੇਟ ਤੱਕ ਉਹ ਖੇਡ ਕੇ ਆਏ। ਕਿੰਨੀ ਕੁ ਏਜ ਆ ਬੱਚੇ ਦੀ? ਹਾਂਜੀ ਕਮਲ, ਇੱਕ ਤੁਹਾਡੀ ਏਜ ਕਿੰਨੀ ਕੁ ਆ?
ਮੇਰੀ ਏਜ 23 ਸਾਲ ਹੋ ਗਈ ਜੀ।
ਦੇਖੋ, 23 ਸਾਲ ਏਜ ਆ। 23 ਸਾਲ ਦੀ ਏਜ ਦੇ ਵਿੱਚ ਤੁਸੀਂ ਅੱਜ ਤੱਕ ਕਿੰਨੇ ਬੱਚਿਆਂ ਨੂੰ ਟ੍ਰੇਨਿੰਗ ਦੇ ਚੁੱਕੇ ਹੋ?
ਮੈਂ ਦੇ ਚੁੱਕਿਆ 15-16 ਬੱਚਿਆਂ ਨੂੰ ਮੈਂ ਟ੍ਰੇਨਿੰਗ ਦੇ ਚੁੱਕਿਆ।
ਅੱਜ ਦੇ ਟਾਈਮ ਦੇ ਵਿੱਚ ਇਹ ਬੱਚਾ 15 ਬੱਚਿਆਂ ਨੂੰ ਟ੍ਰੇਨਿੰਗ ਦੇ ਚੁੱਕਿਆ ਗਾ ਅਤੇ ਹੋਰ ਵੀ ਬਹੁਤ ਵਧੀਆ ਬੱਚੇ ਦੇ ਵਿੱਚ ਗੁਣ ਬਹੁਤ ਨੇ। ਇਸ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਦੇਖ ਕੇ ਛੱਡਿਆ ਨਾ ਕਰੋ, ਕੁਛ ਜ਼ਰੂਰ ਸਿੱਖਿਆ ਕਰੋ। ਨਸ਼ੇ ਪੱਤੇ ਤੋਂ ਦੂਰ ਰਹਿੰਦਾ ਬੱਚਾ, ਕਿਉਂਕਿ ਜਿਵੇਂ ਕਿ ਇੱਦਾਂ ਦੇ ਬੱਚੇ ਨੇ ਨਸ਼ੇ ਪੱਤੇ ਤੋਂ ਦੂਰ ਰਹਿ ਕੇ ਆਪਦੇ ਮਾਂ ਪਿਓ ਦਾ ਰੋਸ਼ਨ ਨਾਮ ਕਰਦੇ ਨੇ। ਜਿਵੇਂ ਕਿ ਤੁਹਾਨੂੰ ਇੱਕ ਹੋਰ ਸਵਾਲ ਪੁੱਛਿਆ ਜਾਂਦਾ ਹੈਗਾ, ਜਿਵੇਂ ਆਪਾਂ ਤੁਹਾਡੀਆਂ ਮੈਂ ਕੁਛ ਵੀਡੀਓ ਦੇਖੀਆਂ, ਜਿਵੇਂ ਕਿ ਤੁਸੀਂ ਕਿਹੜੇ ਕਿਹੜੇ ਅੱਜ ਤੱਕ ਨਾਮ ਦੇ ਵਿੱਚ ਚੱਲ ਰਹੇ ਕੋਈ ਬੱਚੇ ਲਾ ਲਓ, ਕੋਈ ਜਿਵੇਂ ਆਪਣੇ ਤੋਂ ਵੱਡੇ ਕੋਈ ਐਕਟਰ ਲਾ ਲਓ ਜਾਂ ਕੋਈ MLA ਲਾ ਲਓ, ਵੀ ਤੁਸੀਂ ਕਿਸ ਕਿਸ ਨੂੰ ਮਿਲ ਚੁੱਕੇ ਹੋ?
ਅਜੇ ਤੱਕ ਮੈਂ ਕਾਫੀ ਮਤਲਬ ਜਿਹੜੇ ਪੰਜਾਬ ਦੇ ਫਿਟਨੈਸ ਉੱਠ ਰਹੇ ਨੇ ਮੇਰੇ ਤੋਂ ਪਹਿਲਾਂ, ਵਧੀਆ ਨਾਮ ਹੈ, ਵਧੀਆ ਮਿਹਨਤ ਕਰਦੇ ਨੇ ਅਤੇ ਵਧੀਆ ਸੇਧ ਦਿੰਦੇ ਨੇ, ਉਹਨਾਂ ਨੂੰ ਮੈਂ ਮਿਲ ਚੁੱਕਿਆ।
ਹਾਂਜੀ
ਅਤੇ ਪਿਛਲੇ ਦਿਨੀਂ ਮੈਂ ਰੂਪਨਗਰ ਦੇ MLA Dinesh Chadha ਜੀ ਨੂੰ ਮਿਲ ਕੇ ਆਇਆ, ਜੋ ਐਡਵੋਕੇਟ ਅਤੇ MLA ਨੇ।
ਹਾਂਜੀ।
ਪਿਛਲੇ ਦਿਨੀਂ ਉਹਨਾਂ ਨੇ ਮੈਨੂੰ ਬੁਲਾਇਆ ਸੀ। ਉਹ ਹਰ ਐਤਵਾਰ ਸਪੋਰਟਸ ਦਾ ਇਵੈਂਟ ਕਰਵਾਉਂਦੇ ਨੇ, ਖੇਡ ਪ੍ਰਤੀ ਜਾਗਰੂਕ ਕਰਦੇ ਨੇ ਪਿੰਡ ਦੇ ਮੁੰਡੇ ਕੁੜੀਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਵੀ ਖੇਡਾਂ ਦੇ ਤੰਦਰੁਸਤੀ ਵੱਲ ਵਧੋ। ਤਾਂ ਹੁਣ ਬਣਨ ਲੱਗ ਰਹੇ ਨੇ, ਲੋਕਾਂ ਨਾਲ ਮਿਲਣ ਲੱਗ ਰਿਹਾ, ਜਿਵੇਂ ਜਿੱਥੇ ਜਾਂਦਾ ਵਧੀਆ ਮਿਲਦੇ ਨੇ, ਸਤਿਕਾਰ ਮਿਲਦਾ, ਪਿਆਰ ਮਿਲਦਾ।
ਜਿਵੇਂ ਕਿ ਸਾਨੂੰ ਇਸ ਗੱਲ ਦੇ ਵਿੱਚੋਂ ਪਤਾ ਲੱਗਿਆ, ਮੇਰੇ ਕੋਲ ਜਦ ਵੀਡੀਓ ਜਾਂਦੀਆਂ ਸੀਗੀਆਂ ਕਮਲ ਦੀਆਂ, ਮੈਂ ਦੇਖਦਾ ਸੀ, ਬਹੁਤ ਮਨ ਖੁਸ਼ ਹੁੰਦਾ ਸੀ ਵੀ ਮੈਂ ਆਪਣੇ ਛੋਟੇ ਵੀਰ ਕਮਲ ਨੂੰ ਮਿਲਾਂ। ਅਤੇ ਅੱਜ ਮੈਂ ਇਸ ਬਾਈ ਦੇ ਕੋਲ ਬੈਠਾ, ਅੱਜ ਮੈਂ ਛੋਟੀ ਜਿਹੀ ਇੱਕ ਇੰਟਰਵਿਊ ਲੈਣ ਆਇਆ ਅਤੇ ਅੱਜ ਆਪਾਂ ਬਾਈ ਨੂੰ ਤੁਹਾਡੇ ਕਿਉਂਕਿ ਸਾਹਮਣੇ ਰੂਬਰੂ ਕਰ ਰਹੇ ਹਾਂ ਵੀ ਜਿਵੇਂ ਮੇਰੇ ਇਲਾਕੇ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਇਸ ਬੱਚੇ ਨੂੰ ਜਿੰਨੇ ਕੋਈ ਟੂਰਨਾਮੈਂਟ ਹੋਣ ਆਪਾਂ ਇਨਵਾਈਟ ਕਰਿਆ ਕਰਾਂਗੇ। ਇੱਕ ਆਪਾਂ ਕਮਲ ਜੀ ਤੁਹਾਨੂੰ ਹੋਰ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਨੂੰ ਸਭ ਤੋਂ ਪਹਿਲਾਂ ਪਹਿਲੀ ਮੰਜ਼ਿਲ ਨੂੰ ਕਿਸ ਵਿਅਕਤੀ ਨੇ ਤੁਹਾਡਾ ਹੱਥ ਮੰਜ਼ਿਲ ਨੂੰ ਉੱਪਰ ਤੱਕ ਪਹੁੰਚਾਇਆ?
ਹੁਣ ਦੇਖੋ ਜੀ, ਮੈਨੂੰ ਸਿਖਾਉਣ ਵਾਲਾ ਮੇਰਾ ਟੀਚਰ ਹੈ, ਉਹਦਾ ਨਾਮ ਜਸਵਿੰਦਰ ਹੈ ਅਤੇ ਟੀਚਰ ਮੇਰੇ ਦੋ ਨੇ, ਇੱਕ ਜਸਵਿੰਦਰ ਹੈ ਅਤੇ ਇੱਕ ਅਰਵਿੰਦ। ਉਹ ਮੇਰੇ ਇਸੇ ਮੂਨਕ ਦੇ ਰਹਿਣ ਵਾਲੇ ਦੋ ਮੇਰੇ ਉਸਤਾਦ ਲਾ ਲਓ, ਟੀਚਰ ਨੇ ਮੇਰੇ, ਜਿਨ੍ਹਾਂ ਨੇ ਮੈਨੂੰ ਸਿਖਾਇਆ।
ਹਾਂਜੀ
ਅਤੇ ਕਬੱਡੀ ਦੇ ਵਿੱਚ ਮੈਨੂੰ ਸਪੋਰਟ ਕਰੀ ਹੈ, ਜਿਵੇਂ ਕਮੈਂਟੇਟਰ ਹੁੰਦੇ ਨੇ ਹੈ ਨਾ, ਕਬੱਡੀ ਦੇ ਵਿੱਚ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਜਾਂਦਾ ਸੀ ਤਾਂ ਪਹਿਲਾਂ ਕਮੈਂਟ ਜਿਹੜੇ ਟਾਈਮ ਨਹੀਂ ਦਿੰਦੇ ਸੀ, ਉਹ ਐਵੇਂ ਸੋਚਦੇ ਸੀ ਵੀ ਇਹ ਮੁੰਡਾ ਵੀ ਕਰੂਗਾ, ਹਾਂ ਕੀ ਦਿਖਾਊਗਾ।
ਜੀ। ਹਾਂਜੀ। ਓਕੇ। ਹਾਂ, ਵੀ ਬੱਚਾ ਕੀ ਦਿਖਾਊਗਾ।
ਤਾਂ ਲਹਿਰੇ ਗਾਗੇ ਦਾ ਗਿੱਦੜਾਣੇ ਪਿੰਡ ਦਾ ਡਾਕਟਰ ਕਮੈਂਟੇਟਰ ਕਹਿੰਦੇ ਨੇ, ਡਾਕਟਰ ਕਮੈਂਟੇਟਰ ਕਹਿੰਦੇ ਨੇ ਉਹਨੂੰ, ਉਹਦਾ ਨਾਮ ਵੈਸੇ ਬੱਬੂ ਹੈ, ਡਾਕਟਰ ਬੱਬੂ ਕਹਿੰਦੇ ਨੇ।
ਹਾਂਜੀ
ਉਹਨੇ ਮੈਨੂੰ ਸਪੋਰਟ ਕਰੀ, ਉਹ ਕਮੈਂਟਰੀ ਕਰਦਾ ਬਾਈ ਅਤੇ ਨਾਲ ਨਾਲ ਉਹ ਡਾਕਟਰ ਦਾ ਕੰਮ ਕਰਦਾ।
ਹਾਂਜੀ। ਓਕੇ। ਜਿਵੇਂ ਬਾਈ ਜੀ ਨੇ ਦੱਸਿਆ ਬੱਬੂ ਡਾਕਟਰ ਜੀ, ਉਹਨਾਂ ਨੂੰ ਦਿਲੋਂ ਸਲੂਟ ਆ ਜਿਸ ਨੇ ਇਸ ਬੱਚੇ ਲਈ ਟਾਈਮ ਕੱਢਿਆ, ਟਾਈਮ ਕੱਢ ਕੇ ਉਹਨਾਂ ਦੀ ਬਦੌਲਤ ਹਰ ਇੱਕ ਟੂਰਨਾਮੈਂਟਾਂ ਤੇ ਪਹੁੰਚਣ ਲੱਗ ਗਿਆ, ਕਿਉਂਕਿ ਕਾਰਨ ਹਰ ਇੱਕ ਬੰਦਾ ਹੁਣ ਇਸ ਬੱਚੇ ਨੂੰ ਇਨਵਾਈਟ ਕਰਦਾ। ਤੇ ਜਿਵੇਂ ਕਿ ਤੁਹਾਨੂੰ ਅਸੀਂ ਇਸ ਮੈਚ ਦੇ ਵਿੱਚ ਇਹੀ ਗੱਲਾਂ ਕਹਿਣਾ ਚਾਹੁੰਦੇ ਹਾਂ, ਜਿਵੇਂ ਅੱਜ ਇਸ ਬੱਚੇ ਦੀਆਂ ਚਰਚਾ ਹੋ ਰਹੀਆਂ ਨੇ, ਥਾਂ ਥਾਂ ਗੱਲਾਂ ਚੱਲ ਰਹੀਆਂ ਨੇ, ਤੁਸੀਂ ਵੀ, ਤੁਹਾਡੇ ਵੀ ਦਿਲ ਦੇ ਵਿੱਚ ਜੇ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ, ਤੁਸੀਂ ਇਸ ਬੱਚੇ ਵੱਲ ਦੇਖ ਕੇ ਆਪਣਾ ਭਵਿੱਖ ਸੁਧਾਰ ਸਕਦੇ ਹੋ। ਤੇ ਆਪਾਂ ਇਸ ਬੱਚੇ ਨੂੰ ਪੁੱਛਦੇ ਹਾਂ, ਆਪਣੇ ਛੋਟੇ ਵੀਰ ਕਮਲ ਨੂੰ, ਵੀ ਆਪਣੇ ਜਿਵੇਂ ਹੁਣ ਅੱਜ ਦੀ ਪੀੜ੍ਹੀ ਚੱਲ ਰਹੀ ਆ, ਵੀ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਜਿੰਨੇ ਮੇਰੇ ਵੱਡੇ ਵੀਰ, ਛੋਟੇ ਵੀਰ ਵੀਡੀਓ ਦੇਖ ਰਹੇ ਨੇ, ਕਿ ਆਪਾਂ ਪੰਜਾਬ ਨੂੰ ਯਾਰ ਬਹੁਤ ਅਜਿਹੇ ਨੌਜਵਾਨ ਹੈਗੇ ਨੇ ਜਿਨ੍ਹਾਂ ਨੂੰ ਸਪੋਰਟ ਦੀ ਲੋੜ ਹੈ, ਜਿਹੜੀ ਅਜੇ ਵੀ ਪੂਰੇ ਦੇਸ਼ ਦਾ, ਪੂਰੇ ਸਟੇਟ ਦਾ ਨਾਮ ਰੋਸ਼ਨ ਕਰ ਸਕਦੇ ਨੇ, ਤਾਂ ਅਜਿਹੇ ਬੱਚਿਆਂ ਨੂੰ ਸਪੋਰਟ ਕਰਿਆ ਕਰੋ। ਜਿਹੜੇ ਨੌਜਵਾਨ ਪੀੜ੍ਹੀ ਮੇਰੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਗਲਤ ਕੰਮਾਂ ਤੋਂ, ਬੁਰੇ ਕੰਮਾਂ ਤੋਂ ਆਪਣੀ ਚੇਂਜ ਕਰੋ ਥਿੰਕਿੰਗ, ਵੀ ਮਨ ਫਿਰਾਓ, ਗੇਮਾਂ ਦੇ ਵਿੱਚ, ਪੜ੍ਹਾਈ ਦੇ ਵੱਲ ਅੱਗੇ ਵਧੋ, ਤਾਂ ਕਿ ਆਪਾਂ ਹੋਰਾਂ ਲਈ ਇੱਕ ਮੋਟੀਵੇਟ ਬਣੀਏ, ਮੋਟੀਵੇਸ਼ਨਲ ਬਣੀਏ, ਲੋਕਾਂ ਨੂੰ ਚੰਗੀ ਸੇਧ ਦਈਏ, ਆਪਣੇ ਤੋਂ ਕੁਝ ਸਿੱਖਿਆ ਜਾਵੇ ਲੋਕਾਂ ਨੂੰ ਵੇਖ ਕੇ।
ਜੀ, ਜਿਵੇਂ ਕਿ ਬਾਈ ਜੀ, ਛੋਟੇ ਵੀਰ ਕਮਲ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਣੇ ਲਈ ਇਸਨੇ ਟਾਈਮ ਕੱਢਿਆ ਤੇ ਸਾਨੂੰ ਸਪੈਸ਼ਲ ਟਾਈਮ ਦਿੱਤਾ, ਕਿਉਂਕਿ ਬਾਈ ਕੋਲ ਕੱਲ੍ਹ ਨੂੰ ਵੀ ਟਾਈਮ ਨਹੀਂ ਸੀਗਾ। ਖੁਦ ਅਸੀਂ ਅੱਜ ਤੁਰਤ ਹੀ ਪਿੰਡੋਂ ਚੱਲ ਕੇ ਆਏ। ਤੇ ਇਸ ਵੀਰ ਛੋਟੇ ਦਾ, ਕਮਲ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਸਾਰੇ ਜਾਣਿਆਂ ਨੇ ਇਸ ਦੀ ਆਈਡੀ ਨੂੰ ਤੇ ਆਪਣਾ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਿੱਖਿਓ ਜ਼ਰੂਰ ਇਸ ਬੱਚੇ ਤੋਂ, ਜਿਵੇਂ ਤੁਹਾਨੂੰ ਸਾਰੀ ਇੰਟਰਵਿਊ ਦੇ ਵਿੱਚ ਆਪਣੇ ਦਿਲ ਦੀਆਂ ਗੱਲਾਂ ਦੱਸ ਰਿਹਾ। ਬੱਚਾ ਨਸ਼ੇ ਤੋਂ ਦੂਰ ਆ ਤੇ ਜਮਾ ਖੇਡਾਂ ਦੇ ਵੱਲ ਇਸ ਦਾ ਬੱਚੇ ਦਾ ਧਿਆਨ ਆ। ਛੋਟਾ ਜਿਹਾ ਘਰ ਆ ਵਿਚਾਰੇ ਦਾ, ਕਿਉਂਕਿ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਇਹ ਬੱਚਾ ਉੱਠਿਆ ਹੋਇਆ। ਜਿਵੇਂ ਕਿ ਸਾਰਿਆਂ ਨੂੰ ਚਾਹੀਦਾ ਵੀ ਇੱਦਾਂ ਦੇ ਜਿਵੇਂ ਬੱਚੇ ਉੱਠਦੇ ਆ, ਉਹਨਾਂ ਦੀ ਸਪੋਰਟ ਕਰਿਆ ਕਰੋ। ਕਮੈਂਟਰੀ ਵਾਲੇ ਜੋ ਕਿਸੇ ਕੋਲੇ ਵੀ ਵੀਡੀਓ ਜਾਂਦੀ ਆ, ਕੋਈ ਟੀਚਰ ਕੋਲੇ ਜਾਂਦੀ ਆ, ਇੱਦਾਂ ਦੇ ਬੱਚਿਆਂ ਨੂੰ ਥੋੜ੍ਹਾ ਬਹੁਤ ਇੱਕ ਵਾਰ ਜ਼ਰੂਰ ਕੋਈ ਗੇਮ ਕਰਦਾ, ਕੋਈ ਕਿਸੇ ਨੇ ਗਾਣਾ ਗਾ ਕੇ ਦਿਖਾਉਣਾ ਗਾ, ਤਾਂ ਉਹਨਾਂ ਨੂੰ ਜ਼ਰੂਰ ਇੱਕ ਵਾਰ ਮੌਕਾ ਜ਼ਰੂਰ ਦਿਆ ਕਰੋ। ਤੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you by.